ਆਓ ਅੱਜ ਤੁਹਾਡਾ ਦਿਲ ਖੁਸ਼ ਕਰ ਦਈਏ। ਤੁਸੀਂ ਅਕਸਰ ਲੋਕਾਂ ਦੇ ਲਾਟਰੀ ਪਾਉਣ ਦੀਆਂ ਤਸਵੀਰਾਂ, ਵੀਡੀਓਜ਼, ਖਬਰਾਂ ਤਾਂ ਦੇਖਦੇ ਹੋਵੋਗੇ, ਪਰ ਅੱਜ ਤੁਹਾਨੂੰ ਇਹ ਜੋ ਮੂੰਹ ਮਿੱਠਾ ਜਿਸ ਸ਼ਖਸ ਦਾ ਕਰਵਾ ਰਹੇ ਆ, ਇਸ ਦੇ ਘਰ ਬਾਬਤ ਜਾਣਕਾਰੀ ਦਿੰਦੇ ਆ ਅਤੇ ਇਹ ਸ਼ਖਸ ਤਕਰੀਬਨ 3 ਸਾਲਾਂ ਤੋਂ ਲਾਟਰੀ ਪਾਉਂਦਾ ਪਿਆ ਸੀ ਕਿ ਉਸ ਦੀ ਕਿਸਮਤ ਬਦਲ ਜਾਵੇਗੀ, ਪਰ ਰਾਤੋਂ ਰਾਤ ਅਜਿਹਾ ਹੋ ਗਿਆ ਕਿ ਘਰ ਦੇ ਵਿੱਚ ਹੁਣ ਰੌਣਕਾਂ ਲੱਗੀਆਂ ਪਈਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸ਼ਖਸ ਦਾ ਨਾਮ ਸੁਖਦੇਵ ਸਿੰਘ ਧਾਲੀਵਾਲ ਹੈ, ਜਿਸ ਦੇ ਵੱਲੋਂ 150 ਰੁਪਏ ਦੀ ਲਾਟਰੀ ਪਾਈ ਗਈ, ਪਰ 150 ਰੁਪਏ ਤੋਂ ਬਾਅਦ ਉਸ ਦੀ ਕਿਸਮਤ ਪੂਰੀ ਤਰ੍ਹਾਂ ਬਦਲ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸ਼ਖਸ ਖੇਤੀਬਾੜੀ ਦੇ ਨਾਲ ਮੈਡੀਕਲ ਸਟੋਰ ਦਾ ਵੀ ਕੰਮ ਚਲਾਉਂਦਾ ਹੈ ਅਤੇ ਤਕਰੀਬਨ 3 ਸਾਲ ਤੋਂ ਇਹ ਆਪਣੀ ਕਿਸਮਤ ਬਦਲਣ ਨੂੰ ਲੈ ਕੇ ਲਾਟਰੀਆਂ ਪਾਉਂਦਾ ਪਿਆ ਸੀ, ਪਰ ਜਦੋਂ ਇਸ ਨੇ 150 ਰੁਪਏ ਦੇ ਵਿੱਚ ਨਾਗਾਲੈਂਡ ਬੰਪਰ ਦੀ ਲਾਟਰੀ ਪਾਈ ਤਾਂ ਤੁਸੀਂ ਖੁਦ ਹੀ ਸੁਣ ਲਵੋ ਕਿ ਇਸ ਨੂੰ ਕਿੰਨੇ ਪੈਸਿਆਂ ਦਾ, ਰੁਪਈਆਂ ਦਾ ਇਨਾਮ ਨਿਕਲ ਗਿਆ। ਜਿਸ ਤੋਂ ਬਾਅਦ ਇਸ ਨੇ ਦੱਸਿਆ ਕਿ ਇਹ ਹੁਣ ਇਹਨਾਂ ਪੈਸਿਆਂ ਦੇ ਨਾਲ ਕਿਵੇਂ ਆਪਣੇ ਘਰ, ਆਪਣੇ ਬੱਚਿਆਂ ਦਾ ਭਵਿੱਖ ਸੁਧਾਰੇਗਾ। ਇਹ ਤਸਵੀਰਾਂ ਮੋਗਾ ਜ਼ਿਲ੍ਹਾ ਦੇ ਪਿੰਡ ਖੋਸਾ ਕੋਟਲਾ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਕਿਸਾਨ ਸੁਖਦੇਵ ਸਿੰਘ ਧਾਲੀਵਾਲ ਦੇ ਵੱਲੋਂ 150 ਰੁਪਏ ਦੀ ਲਾਟਰੀ ਪਾਈ ਗਈ ਅਤੇ ਹੁਣ ਉਸ ਦਾ ਵੱਡਾ ਇਨਾਮ ਨਿਕਲਿਆ ਆਇਆ ਏ।
ਕਿਹੜੀ ਇਹ ਲਾਟਰੀ ਕਿਹੜੀ ਪਾਈ ਸੀ ਤੁਸੀਂ?
ਇਹ ਪਾਈ ਨਾਗਾਲੈਂਡ ਸਟੇਟ ਲਾਟਰੀ।
ਕਿੰਨੇ ਦੀ ਲਿੱਤੀ?
ਹੈ?
ਕਿੰਨੇ ਦੀ ਲਿੱਤੀ ਸੀ ਲਾਟਰੀ ਇਹ?
ਇਹ 150 ਰੁਪਏ ਦਾ ਸੈੱਟ ਸੀਗਾ ਜੀ।
6 ਰੁਪਏ ਦੀ ਲਾਟਰੀ ਦੇ ਨਾਲ ਤੁਸੀਂ ਕਰੋੜਪਤੀ ਬਣੇ ਹੋ, ਕੀ ਲੱਗ ਰਿਹਾ ਹੈ? ਕਿੰਨਾ ਕੁ ਤੁਹਾਨੂੰ ਇਸ ਚੀਜ਼ ਨਾਲ
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਕੀ ਕਰੋਗੇ? ਕੀ ਹੁਣ ਸੋਚਿਆ ਕੀ ਇਹਦੇ ਬਾਰੇ?
ਸੋਚਿਆ ਘਰ ਬਾਰ ਬਣਾਵਾਂਗੇ, ਕੋਠੀ ਪਾਵਾਂਗੇ, ਨਾਲ ਬੱਚੇ ਬੁੱਚੇ ਪੜ੍ਹਾਵਾਂਗੇ, ਸੈੱਟ ਕਰਾਂਗੇ, ਬਾਹਰ ਬਾਹਰ ਭੇਜਾਂਗੇ।
ਸੁਖਦੇਵ ਜੀ, ਵੈਸੇ ਤੁਸੀਂ ਕੀ ਕੰਮ ਕੀ ਕਰਦੇ ਹੋ? ਤੁਹਾਡਾ ਪਰਿਵਾਰ ਕੀ ਕੰਮ ਕਰਦਾ ਹੈ?
ਆਪਣਾ ਖੇਤੀਬਾੜੀ ਆ, ਨਾਲ ਆਪਣਾ ਦੁਕਾਨ ਆ ਦਵਾਈਆਂ ਦੀ।
ਦਵਾਈਆਂ ਦੀ ਮੈਡੀਕਲ ਸਟੋਰ ਵੀ ਹੈ ਨਾਲ।
ਹਾਂਜੀ,
ਜ਼ਿਆਦਾ ਖੇਤੀਬਾੜੀ ਤੋਂ ਤਵੱਜੋ ਦਿੰਦੇ ਹੋ ਕਿ ਮੈਡੀਕਲ ਸਟੋਰ ਤੋਂ ਦਿੰਦੇ ਹੋ?
ਦੋਨੇ ਹੀ।
ਦੋਨਾਂ। ਅੱਜ ਹੁਣ ਕਰੋੜ ਰੁਪਈਆ ਆਇਆ, ਕੁਛ ਪਲੈਨਿੰਗਾਂ ਬਣੀਆਂ ਹੋਣਗੀਆਂ, ਖੁਸ਼ੀਆਂ ਵੀ ਮਨਾਈਆਂ ਗਈਆਂ ਹੋਣ, ਕਿੱਦਾਂ ਦੀਆਂ ਪਲੈਨਿੰਗਾਂ ਬਣਾਈਆਂ?
ਹਜੇ ਤਾਂ ਨਹੀਂ ਕੋਈ ਪਲੈਨਿੰਗ ਬਣਾਈ ਜੀ, ਸੋਚਾਂਗੇ, ਕੋਈ ਗੱਲ ਨਹੀਂ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਲਾਟਰੀ ਨਿਕਲੀ ਤੁਹਾਡੀ?
ਲਾਟਰੀ ਉਹਨਾਂ ਦਾ ਫੋਨ ਆ ਗਿਆ ਸੀਗਾ ਜੀ ਕੋਟੀ ਸਿੰਘਾਂ ਤੋਂ, ਦੁਕਾਨ ਵਾਲਿਆਂ ਤੋਂ ਜਿੱਥੋਂ ਲਾਟਰੀ ਖਰੀਦੀ ਸੀਗੀ, ਅਤੇ ਉਹਨਾਂ ਨੇ ਦੱਸਿਆ ਵੀ ਤੁਹਾਡੀ ਕਰੋੜ ਰੁਪਏ ਦੀ ਲਾਟਰੀ ਨਿਕਲੀ ਆ। ਅਤੇ ਫਿਰ ਮੈਂ ਚੈੱਕ ਕੀਤੀ ਲਾਟਰੀ ਅਤੇ ਵਾਕਈ ਸਾਡਾ ਨਾਮ ਲੱਗਾ ਸੀਗਾ ਜੀ।
ਜਦੋਂ ਫੋਨ ਆਇਆ ਉਦੋਂ ਯਕੀਨ ਹੋ ਗਿਆ ਸੀ?
ਯਕੀਨ ਚੈੱਕ ਕੀਤੀ ਲਾਟਰੀ ਪਹਿਲਾਂ ਜੀ, ਫਿਰ ਪਤਾ ਲੱਗਾ, ਫਿਰ ਯਕੀਨ ਆਇਆ ਜੀ।
ਜਦੋਂ ਪਹਿਲਾਂ ਵੀ ਪਾਉਂਦੇ ਸੀਗੇ ਲਾਟਰੀਆਂ, ਤੁਸੀਂ ਕਿਹਾ 3 ਸਾਲ ਤੋਂ ਪਾ ਰਹੇ ਹੋ, ਪਹਿਲਾਂ ਕਿਤੇ ਚਾਂਸ ਨਹੀਂ ਲੱਗਿਆ ਜਾਂ ਲੱਗਿਆ ਥੋੜ੍ਹਾ ਬਹੁਤਾ?
ਪਹਿਲਾਂ ਥੋੜ੍ਹਾ ਬਹੁਤਾ ਲੱਗਾ ਜੀ, ਜਿਵੇਂ ਕਿਤੇ 1000 ਦਾ, ਕਿਤੇ 5000 ਦਾ, ਇਸ ਤਰ੍ਹਾਂ 6000 ਦਾ।
ਮਤਲਬ ਕਿ ਜਿੰਨੇ ਕੁ ਪੈਸੇ ਤੁਸੀਂ ਲਾਏ ਸੀਗੇ ਹੁਣ ਤੱਕ 3 ਸਾਲਾਂ 'ਚ ਤੁਹਾਡੇ ਪੂਰੇ ਹੋ ਗਏ?
ਹਾਂਜੀ, ਹੁਣ ਤਾਂ ਹੋ ਹੀ ਗਏ ਜੀ।
ਅੱਜ ਤੁਹਾਨੂੰ
ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਉਮਰ ਹੋਰ ਵੱਧ ਜਾਏਗੀ।
ਉਮਰ ਹੋਰ ਵੱਧ ਜੂਗੀ।
ਵਧਾ ਤਾਂ ਨਹੀਂ ਸਕਦੇ, ਪਰ ਜੀਵਨ ਤਾਂ ਚੰਗਾ ਬਣ ਜਾਊਗਾ ਨਾ। ਜੇ ਬੱਚੇ ਸੌਖੇ ਹੋ ਜਾਣਗੇ ਤਾਂ ਅਸੀਂ ਵੀ ਸੌਖੇ ਹੋ ਜਾਵਾਂਗੇ ਨਾਲ।
ਜੀਵਨ। ਤੇ ਕੀ ਕਾਰੋਬਾਰ ਕੀ ਕਰਦੇ, ਕਿੰਨੀ ਪੈਲੀ ਦਾ?
ਕਾਰੋਬਾਰ ਖੇਤੀ ਕਰਦੇ ਹਾਂ ਜੀ।
ਅੱਛਾ, ਤੁਸੀਂ ਖੇਤੀ ਕਰਦੇ ਹੋ।
ਹਾਂ।
ਕਿੰਨੀ ਪੈਲੀ ਕਿੰਨੀ ਹੈਗੀ ਤੁਹਾਡੇ?
ਕਿੰਨੇ 6 ਕਿੱਲੇ ਜ਼ਮੀਨ ਹੈ।
6 ਕਿੱਲੇ ਜ਼ਮੀਨ।
6 ਕਿੱਲੇ ਜ਼ਮੀਨ ਹੈ।
ਪਿੰਡ ਦੀ ਹੈ, ਸ਼ਹਿਰ ਪਿੰਡ ਦੀ ਹੈ ਤੁਹਾਡੀ ਜ਼ਮੀਨ? ਪਿੰਡ ਦੀ ਹੈ, ਪਿੰਡ ਦੀ ਹੈ।
ਹਾਂ ਜੀ, ਪਿੰਡ 'ਚ ਹੀ ਹੈ।
ਤੇ ਹੁਣ ਘਰ 'ਚ ਬੜੀ ਮਾਇਆ ਆ ਰਹੀ ਹੈਗੀ ਹੈ, ਲక్ష్ਮੀ ਆਈ ਹੈ ਤੇ
ਹਾਂ ਜੀ, ਹਾਂ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ ਜੀ?
ਉਹ ਇੱਕ ਹੀ ਬੱਚਾ, ਦੋ ਲੜਕੀਆਂ ਹੈ, ਉਹ ਵਿਆਹੀਆਂ ਆਪਣੋ ਆਪਣੇ ਘਰੇ ਗਈਆਂ।
ਓਕੇ।
ਹਾਂ।
ਫਿਰ ਹੁਣ ਖੁਸ਼ੀਆਂ ਮਨਾਈਆਂ ਜਿਹੜੀਆਂ
ਹਾਂਜੀ, ਬਹੁਤ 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 ਜ਼ਿਆਦਾ ਹੈ। ਹਾਂ।
ਤੇ ਮੁੰਡਾ ਤੁਹਾਡਾ ਲਾਟਰੀ ਜਦੋਂ ਪਾਉਂਦਾ ਸੀ ਤੁਹਾਨੂੰ ਦੱਸਦਾ ਸੀ ਵੀ ਮੈਂ ਲਾਟਰੀ ਪਾ ਕੇ ਆਉਂਦਾ?
ਉਹ ਜਿਹੜੀ ਤਾਂ ਕੋਟ ਸੇਖਾਂ ਪਾਉਂਦਾ ਸੀ, ਉਹ ਤਾਂ ਸਾਨੂੰ ਪਤਾ ਲੱਗ ਜਾਂਦਾ, ਦੱਸ ਦਿੰਦਾ ਸੀ।
ਹਾਂ,
ਜਿਹੜੀ ਆਹ ਲਾਟਰੀ ਪਾਈ ਹੈ ਵੱਡੀ, ਇਹਨੇ ਸਾਨੂੰ ਦੱਸਿਆ ਵੀ ਮੈਨੂੰ 3 ਸਾਲ ਹੋ ਗਿਆ ਪਾਉਂਦੇ ਨੂੰ, ਜਾਂ 2 ਸਾਲ ਹੋ ਗਿਆ, ਜਾਂ ਸਾਲ ਹੋ ਗਿਆ, ਇਹਦਾ ਸਾਨੂੰ ਕੋਈ ਪਤਾ ਨਹੀਂ।
ਪਤਾ ਨਹੀਂ ਸੀਗਾ।
ਨਹੀਂ।
ਤੇ ਫਿਰ ਇਹਨੇ ਹੁਣ ਦੱਸਿਆ ਤੁਹਾਨੂੰ?
ਹਾਂ, ਹੁਣ ਤਾਂ ਜਦੋਂ ਜਦੋਂ ਆ ਗਿਆ, ਕਾਟ ਆ ਗਿਆ, ਤਾਂ ਇਹ ਫਿਰ ਤਾਂ ਪਤਾ ਲੱਗ ਹੀ ਜਾਣਾ, ਫਿਰ ਹੀ ਦੱਸਿਆ। ਹਾਂ ਹਾਂ।